नहीं बहुत अच्छा है मैं तो हम तो मुबारकबाद दिए हैं और फौज के साथ खड़ेंगे हम पूरा सरकार नहीं पूरे पंजाबी नब्बे परसेंट है इस देश को इस तिरंगे को लहराने के लिए हमारी तो सामने भी हम ही खड़े होते हैं उनके पहली गोली पंजाबियों के सीने में ही आती है तो ऑपरेशन सिंदूर बड़ा अच्छा उनके जो जितने भी आतंकवादियों के जो मुख्यालय थे या उनके ट्रेनिंग सेंटर थे वो तबाह किए हैं बहुत अच्छी बात लेकिन उन्होंने क्या किया वो सिविल पे अटैक कर रहे हैं हमारे गुरुद्वारा साहब में वहां गोला गिरा तीन एक रागी दो ग्रंथी सिंह शहीद हो गए मतलब वो सिविल पे कर रहे हैं हम उनके आतंकवादियों ठीक है ना इवन हमने अभी उनकी फौज पर नहीं किया आतंकवादियों के ठिकानों पर किया तो अगर वो मतलब बाज नहीं आएंगे तो हमारी फौज तैयार है और फौज के हौंसिल बढ़ाने के लिए हम तैयार हैं आर्मी का सहयोग करेंगे जो भी सानू ਹੋਮ ਮਿਨਿਸਟਰੀ ਤੋਂ ਜਾਂ ਡਿਫੈਂਸ ਮਿਨਿਸਟਰੀ ਤੋਂ ਤਹਾਂ ਤੋਂ ਜਿਹੜੇ ਆਰਡਰ ਆਉਂਦੇ ਉਹਨੂੰ ਫੋਲੋ ਕਰਾਂਗੇ ਮੈਂ ਇਹੀ ਤਾਂ ਕਹਿਣਾ ਇਹ ਕਿਪਸੇ ਤਾਂ ਅਸੀਂ ਆਮ ਸਿਵਲ ਚ ਪਏ ਹੋਏ ਆਂ ਬਲੈਕਆਊਟ ਹੋ ਰਹੇ ਨੇ ਕੋਈ ਪਤਾ ਨਹੀਂ ਕਿਹੜੀ ਮੁਸੀਬਤ ਕਿੱਥੇ ਆਉਣੀ ਹੈ ਕਿੱਥੇ ਡਿੱਗਣੀ ਹੈ ਦੂਜੇ ਪਾਸੇ ਆਹ ਸਾਨੂੰ ਕਿਉਂ ਤੁਸੀਂ ਸੰਕਟ ਮੜਦਾ ਸਾਡੇ ਪੰਜਾਬ ਦੇ ਬਾਰਡਰ ਤੇ ਤਾਂ ਬਹੁਤ ਜ਼ਿਆਦਾ ਟੈਨਸ਼ਨ 532 ਕਿਲੋਮੀਟਰ ਸਾਡਾ ਬਾਰਡਰ ਅਸੀਂ ਫੋਰਸਾਂ ਕਿੱਥੇ ਲਾਈਏ ਪੰਜਾਬ ਪੁਲਿਸ ਅਸੀਂ ਕਿੱਥੇ ਲਾਈਏ ਜੀ ਅਸੀਂ ਬਾਰਡਰ ਤੇ ਲਾਈਏ ਜਾਂ ਇੱਥੇ ਟਾਈਮਾਂ ਤੇ ਆ ਆ ਤੁਸੀਂ ਹਰ ਰੋਜ਼ ਸਵੇਰੇ ਸਵੇਰੇ ਚੋਰੀ ਕਰਨਾਗੇ ਪਾਣੀ ਦੀ ਸਵੇਰੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਪਾਣੀ ਤੇ ਡਾਕਾ ਮਾਰਨਾਗੇ ਪੰਜਾਬ ਦੇ ਏਰੀਏ ਚ ਬੜੀ ਮੰਦ ਪਾਗੀ ਦਾ ਬੜੀ ਮੰਦ ਪਾਗੀ ਦਾ ਉਹ ਲੋਕ ਕਿੱਥੇ ਹੋਗੇ ਆਪ ਹਾਕ ਦੇ ਲੋਕ ਵੀ ਤਾਂ ਐਸੇ ਹੀ ਨੇ ਢੀਪਿੰਡੇ ਤੇ ਐਜੇ ਜਿੱਥੇ ਪਾਣੀ ਨਹੀਂ ਪਹੁੰਚਦਾ 500 ਏਕੜ ਇੱਕ ਪਿੰਡ ਦੀ ਬੰਜਰ ਹੋਈ ਪਈ ਐ ਅੱਜ ਤਾਂ ਉਹਨਾਂ ਨੂੰ ਪਾਣੀ ਦੇਣ ਦੀ ਕਹਦੇ ਤੁਸੀਂ ਉਹਨੂੰ ਕਹਿੰਦੇ ਸਾਨੂੰ ਐਕਸਟਰਾ ਦੇ ਦਿਓ ਕਿਉਂਕਿ ਸਾਨੂੰ 10 ਸਾਲ 15 ਸਾਲ ਪਹਿਲਾਂ ਮਿਲਦਾ ਰਿਹਾ ਹੁਣ ਉਹ ਆਤ ਤੇ ਜਿਹੜੀ ਹੈ ਉਹ ਹੱਕ ਥੋੜੀ ਬਣ ਗਿਆ ਰਾਈਟ ਥੋੜੀ ਬਣ ਗਈ ਨਾ ਸੋ ਨਾ ਹਾਈ ਕੋਰਟ ਨੇ ਕੋਈ ਆਰਡਰ ਦਿੱਤਾ ਕਿ ਪਾਣੀ ਛੱਡੋ ਨਾ ਕਿਸੇ ਹੋਮ ਸੈਕਟਰੀ ਦੀ ਮੀਟਿੰਗ ਜੁ ਕੋਈ ਇਸ ਤਰ੍ਹਾਂ ਦਾ ਹੋਇਆ ਹੈ ਬੀਬੀਐਮਬੀ ਦੇ ਜਿਹੜੀਆਂ ਮੀਟਿੰਗਾਂ ਨੇ ਉਹ ਤੁਹਾਨੂੰ ਪਤਾ ਹੀ ਹੈ ਕਿ ਉਹ ਤਿੰਨ ਤਿੰਨ ਘੰਟੇ ਦਾ ਨੋਟਿਸ ਦੇ ਕੇ ਕਿਵੇਂ ਬੁਲਾ ਸਕਦੇ ਮੀਟਿੰਗ ਜਿਹੜੀ ਪੰਜਾਬ ਜਾਂਦੀ 60% ਸਾਡਾ ਹਿੱਸਾ ਨਾ ਮੈਨੂੰ ਕੋਈ ਫੋਨ ਆਇਆ ਚੇਅਰਮੈਨ ਦਾ ਕਿ ਮੈਂ ਚੱਲ ਜਾਣ ਲੱਗਿਆ ਜੀ ਉੱਤਰ ਅਸੀਂ 60% ਦੇ ਹਿੱਸੇਦਾਰੇ ਚ ਸਾਨੂੰ ਨਹੀਂ ਪਤਾ ਸਾਥ ਚੋਰੀਆਂ ਲੈ ਜਾਂਦੇ ਬਸ ਫਾਈਲ ਹੋ ਗਈ ਸਾਰੇ ਜੋ ਇਲੈਗਲ ਐਕਟ ਦੀ ਕਾਰਵਾਈ ਆ ਤੇ ਐਫ ਆਈ ਆਰ ਹੋਣੀ ਚਾਹੀਦੀ ਜ ਜਾਵਾਂਗੇ ਆਪਾਂ ਸੁਪਰੀਮ ਕੋਰਟ ਦੀ ਤਿਆਰੀ ਹੈ ਅਸੀਂ ਚੈਲੰਜ ਕਰਾਂਗੇ ਸਾਨੂੰ ਹਾਈ ਕੋਰਟ ਨੇ ਕਿਹਾ ਦੇ ਰਾਈਟ ਦਿੱਤਾ ਕਿ ਤੁਸੀਂ ਜਾ ਸਕਦੇ ਹੋ ਬਾਕੀ ਬਾਕੀ ਤੋਂ ਤਰੀਕੇ ਨੂੰ ਐਫ ਆਈ ਆਰ ਦੀ ਉਹ ਅਸੀਂ ਲੀਗਲੀ ਅਸੀਂ ਪੁੱਛਦੇ ਹਾਂ ਕਿ ਕੀ ਕਿਹੜਾ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਆਏ ਸੀ ਉਹ ਉਹ ਕਹਿੰਦੇ ਆ ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਮੈਨੂੰ ਮਿਲਣਗੇ ਹੈ ਮੈਨੂੰ ਉਹ ਮੈਨੂੰ ਸ਼ਾਮ ਨੂੰ ਮਿਲਣਗੇ ਆਜਣ ਅਸੀਂ ਉੱਥੇ ਗੱਲ ਕਰਾਂਗੇ ਕਿ ਹਾਂ ਜੀ ਤੁਸੀਂ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਗਏ ਸੀ ਤੁਸੀਂ ਕਿੱਥੇ ਲਿਖਿਆ ਹੋਇਆ ਕਿ 8500 ਕੱਢ ਦੋ ਹਾਈ ਕੋਰਟ ਨੇ ਲਿਖਿਆ ਹੈ ਹੋਮ ਸੈਕਟਰੀ ਨੇ ਲਿਖਿਆ ਕੀ ਨੇ ਲਿਖਿਆ ਦੱਸੋ 500 500 ਸਰ ਜੀ ਸਰ ਇਸ ਮੁਲਾਕਾਤ ਬਤ ਤੇ ਸੰਪਰਕ ਕਿਉਂ ਨਹੀਂ ਹੋ ਸਕੀ ਜੀ ਇੱਥੇ ਹਾਲਾਤ ਦਿੱਤੇ ਨੂੰ ਪੱਲੋਂ ਆਣ ਉਹਦੇ ਤੇ ਬਣ ਸਾਦੀ ਸੀ ਅਸੀਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਕਿ ਤੁਸੀਂ ਪਹਿਲਾਂ ਤੁਹਾਨੂੰ ਅਸੀਂ ਸੇਫਲੀ ਅਸੀਂ ਤੁਹਾਨੂੰ ਇੱਥੋਂ ਚਲੇ ਜਾਓ ਕਿਉਂਕਿ ਲੋਕ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਲੋਕ ਫਿਰ ਅਸੀਂ ਟਾਈਮ ਅਸੀਂ ਇਸੇ ਕਰਕੇ ਤਾਂ ਕਿਹਾ ਸੀਗਾ ਕਿ ਪੁਲਿਸ ਅਸੀਂ ਟਾਈਮ ਸੇਫਟੀ ਵਾਸਤੇ ਲਾਈ ਹੈ ਲੋਕ ਆ ਗਏ ਪਬਲਿਕ ਆ ਗਈ ਇੱਥੇ ਕੀਰਤਪੁਰ ਸਾਹਿਬ ਆ ਗਏ ਲੋਕ ਲੋਹੰਡ ਆ ਗਏ ਜਦੋਂ ਜਿਉਂ ਜਿਉਂ ਪਤਾ ਲੱਗੀ ਜਾਂਦਾ ਲੋਕ ਆਈ ਜਾਂਦੇ ਪਾਣੀ ਦੇਖੋ ਐਸੀ ਇੱਕ ਚੀਜ਼ ਹੈ ਪੰਜਾਬੀਆਂ ਦੀ ਲਾਈਫ ਲਾਈਨ ਹੈ ਸੋ ਉਹਦੇ ਨਾਲ ਤੁਸੀਂ ਛੇੜਛਾੜ ਕਰੋਗੇ ਔਰ ਉਹ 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 ਚੋਰੀਆਂ ਡਾਕਾ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਪਬਲਿਕ ਜਿਹੜੀ ਆ ਉਹਦੇ ਰੋਸ ਨੂੰ ਰੋਕਣਾ ਮੁਸ਼ਕਿਲ ਹੈ ਸਰਕਾਰ ਕਰਦੀ ਲੋੜ ਹੈ ਸੇਫਟੀ ਐਕਟ ਬਣਾਇਆ ਗਿਆ ਜਿਹੜਾ ਕਹਿੰਦੀ ਪਰ ਹੋ ਕੀ ਰਿਹਾ ਹੋਏ ਬਸ ਲੜਾ ਰਹੇ ਨੇ ਆਪ ਦਾ ਮੇਸੀ ਅਫਸਰ ਉਹ ਢੂੰਡ ਰਹੇ ਆ ਮੈਂ ਇੱਕ ਕਾਰਵਾਈ ਦੀ ਸਖਤ ਨਿੰਦਾ ਕਰਦਾ ਜੋ ਚੇਅਰਮੈਨ ਸਾਹਿਬ ਆਪ ਆ ਕੇ ਕਹਿੰਦੇ ਅਸੀਂ ਗੇਟ ਖੋਲ੍ਹਾਂਗੇ ਇਹ ਸਾਡੀ ਬੀਬੀ ਐਮਬੀ ਅਜੇ ਲੀਗਲੀ ਵੀ ਦੇਖਿਆ ਜਾਵੇ ਨਾ ਸਾਡੀ ਤਾਂ ਤੇ ਫੋਟੋ ਵੀ ਲਾਉਂਦੇ ਓਏ ਆ ਦੇ ਦਫਤਰ ਚ ਹਰਿਆਣੇ ਤੇ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਹੋਈ ਹੈ ਫੋਟੋ ਸਾਡੀ ਲਾਉਂਦੇ ਸਾਡਾ ਸਮਝ ਦੀ ਕੁਛ ਨਹੀਂ ਸਾਡੇ ਵਿਰੁੱਧ ਤਾਂ ਇਹ ਜੋ ਹਾਈ ਕੋਰਟਾਂ ਜਾਂਦੇ ਨੇ ਉਹਦਾ ਪੈਸਾ ਸਾਨੂੰ ਦੇਣਾ ਪੈਂਦਾ ਜੀ ਜਿੰਨੇ ਵਕੀਲ ਕਰਨਗੇ ਜਿੰਨੇ ਉਹਨਾਂ ਨੇ ਫੀਸ ਸਾਨੂੰ ਨਹੀਂ 60% ਪੰਜਾਬ ਦੇਊਗਾ ਕਿਉਂ ਦੇਊ ਮਾਨ ਸਾਹਿਬ ਇੱਕ ਮਾਨ ਸਾਹਿਬ ਕੀ ਕਹਿ ਰਹੇ ਹੈ ਕਿ ਹਰਿਆਣਾ ਗਵਰਨਮੈਂਟ ਮੰਨਦੀ ਨਹੀਂ ਕਹਿ ਰਹੇ ਫੈਕਟ ਜਿਹੜੇ ਨੇ ਉਹ ਚੰਪਨ ਕਰਦੇ ਨੇ ਚਿਕੜੇ ਜੇ 1 ਮਈ ਤੋਂ ਬਾਅਦ ਅਲਾਟ ਹੋਈਦਾ ਨਾ ਪਾਣੀ ਇਹਨਾਂ ਨੂੰ ਫੈਕਟ ਪਹਿਲਾਂ ਫੈਕਟ ਬਤਾਵਗੇ ਪਾਣੀ ਦੇ ਰਹੇ ਸੀ ਵਿਕੜ ਦੇਣਾ ਫੈਕਟ ਤਾਂ ਤੇਰੇ ਸੀ ਅਸੀਂ ਉਹਨੂੰ 6 ਚਿੱਠੀਆਂ ਲਿਖੀਆਂ ਹਰ ਮਹੀਨੇ ਬੀਵੀਐਮ ਦੀ ਮੀਟਿੰਗ ਵਿੱਚ 6 ਮਹੀਨਿਆਂ ਚਿੱਠੀਆਂ ਲਿਖਦੇ ਜਾ ਰਹੇ ਹਾਂ ਕਿ ਤੁਹਾਡਾ ਪਾਣੀ ਘਟੂ ਐ ਇਸ ਵਾਰ ਤੁਸੀਂ ਸੰਜਮ ਨਾ ਵਰਤੋ ਤੁਹਾਡਾ ਤੁਸੀਂ ਮਹੀ ਤੱਕ ਚਲਾਉਣਾ ਨਹੀਂ ਮੰਨੇ ਪਰਾਨੀਆਂ ਆਪਾਂ ਸਾਨ ਸਰ ਜੀ ਜਿਹੜੀ ਲੜਾਈ ਹੈ ਇਸ ਤਰ੍ਹਾਂ ਲੱਗਦਾ ਨਹੀਂ ਕਿ ਲੜਾਈ ਹੋਰ ਵੱਡੀ ਹੈ ਸਿੰਗਲ ਬੋਟ ਜੀ ਸਰ ਕਿਉਂਕਿ 70% ਦੇਸਾ ਹੈ ਸਿੰਗਲ ਬੋਟ ਸਿੰਗਲ ਹੈ ਉਹ 40% ਦੇ ਬੋਟਾ ਉਹਦੇ ਵੀ ਰਾਜਨੀਤੀ ਹੁੰਦੀ ਹੈ ਸਰ ਇਹ ਵੀ ਲੜਾਈ ਵੱਡੀ ਲੱਗਦੀ ਹੈ ਨਹੀਂ ਹੋਈ ਹੈ ਨਾ ਹੁਣ ਕੀ ਕਰਨ ਕੀ ਕੀਤਾ Rajasthan ਤੇ Haryana ਨੇ ਬੋਟ ਪਾ ਕੇ ਕਿਹਦੇ 2-1 ਨਾਲ ਫੈਸਲਾ ਕਰਦਾ ਹੈ ਸਰ ਆਪਣੀ ਤਾਂ ਦਿੱਤੋ ਬੋਲ ਰਹੇ ਕਿ ਦੇਸ਼ ਨੂੰ ਕ ਮਕਦਮਾ ਰੋਣਾ ਚਾਹੀਏ ਜੀਵੀਐਮ ਦੇ ਚੇਅਰਮੈਨ ਨੂੰ ਗੱਲ ਕਰਦੇ ਕਿਸ ਨੂੰ ਬੋਲ ਰਹੇ ਹੋ वो आपको बोल नहीं नहीं तो नहीं नहीं वो तो मंत्री हैं उनको बोलो ना कि सेंटर को कि जिन्होंने जो ऑर्डर देते हैं बिट्टू जी को बोलो कि देशद्रोह का मुकदमा वो जहाँ वो बड़े देशभक्त बैठे हैं ना जो हर को हर एक को देशभक्ति का सर्टिफिकेट देते हैं जो उनसे करवाओ ना तो बिट्टू जी आप तो सेंट्रल गवर्नमेंट का हिस्सा हो जो वहां से ऑर्डर करती है बीबीएमबी को क्या आज आज उठा दो ये मतलब हर चीज हमारे पे ही मतलब हम पर तो ये संकट मरा गया है ਇੱਕ ਤਰੀਕ ਤੱਕ ਤਾਂ ਕੋਈ ਮੁੱਦਾ ਨਹੀਂ ਥਾ ਇਹ। ਹੁਣ ਉਸਕੇ ਬਾਅਦ ਜਬ ਇਹਨਾਂ ਨੇ ਖੁਦ ਹੀ ਫੈਸਲਾ ਕਰ ਲਿਆ ਕਿ ਹਮ ਇਤਨਾ ਪਾਣੀ ਦੇਂਗੇ ਔਰ ਇਤਨਾ ਛੋਟ ਦੇ ਐਸੀ ਕਸ ਛੋਟ ਦੇ। ਬਾਜਵਾਦੀ ਰਾਜਾ ਜੀ ਨਾ ਹੋ ਮਤਰਾ ਇਸ ਰੂਪ ਮਾ ਆਪਣਾ ਪੱਤਰ ਕਿਸੇ ਦੇ ਲਈ। ਕੇਵਲ ਕਿਵਲ ਸਰਕਾਰ ਡਰਾਮਾ ਕਰ ਰਹੀ ਹੈ ਜਿਹੜਾ ਐਫੀਡਾਵਟ ਦਿੱਤਾ ਸੀ ਉਹਨਾਂ ਸੌਂਗ ਨਹੀਂ ਦਿੱਤਾ ਸੀ। ਕਿਹੜਾ ਫਲੇਟ ਕੋਟ ਦੇ ਜਿਹੜਾ ਸਾਡੇ ਤਾਂ ਬਹੁਤ ਦੇਰ ਤੋਂ ਉਸ ਦਾ ਇਹਨਾਂ ਦੇ ਐਫੀਡਾਵਟ ਵੀ ਸੁਭਾਰ ਦੇ ਫਿਰਦੇ ਆ। ਉਹ ਤਾਂ ਨਾਮ ਬੋਲਣ ਘਟੋ ਘਟ ਜਿਨ੍ਹਾਂ ਨੇ ਚਾਂਦੀਆਂ ਕਈਆਂ ਫੜਾਈਆਂ ਇਹਨਾਂ ਨੂੰ। ਹੈ? ਤੁਬ ਉਹਨਾਂ ਦਾ ਕੀ ਹੈ ਤੁਸੀਂ ਦੇਖ ਤਾਂ ਲਿਆ ਵਿਧਾਨ ਸਭਾ ਚ ਬੈਠ ਉਸ ਪਰ ਹੋਰ ਹੀ ਗੱਲਾਂ ਕਰਦੇ ਠੀਕ ਨਹੀਂ ਹੈ ਇਹ ਚਲੋ ਜੀ ਆਪੀ ਦੇ ਵਿੱਚ ਬਰਬਾਦ ਨਾ ਉਹਨੇ ਸੀਟ ਜਿਹੜੀਆਂ 50 ਕੋਟੀਆਂ ਦੀਆਂ ਭਰਤੀਆਂ ਜਿਹੜੀਆਂ ਉਹ ਲਗਾਤਾਰ ਪਿਛਲੇ ਸਮੇਂ ਚ ਕੱਟੀਆਂ ਉਹਦੇ ਲਈ ਵੀ ਕੋਈ ਕਾਨੂੰਨੀ ਚਾਰਾ ਜੁਰੀ ਕਰਦੇ ਕਾਲੇ ਚ ਜਿਹੜੀ ਭਰਤੀਆਂ ਆ ਪੰਜਾਬ ਦੇ ਬੀਵੀਐਮ ਵੀ ਸਤਿ ਜੀ ਅਜਾ ਬੀਵੀਐਮ ਵੀ ਖਤਮ ਕਰਨ ਦੀ ਮਰਜ਼ੂਈ ਹੈ ਅਜਾ ਉਹ ਤੇ ਕਹਿੰਦਾ ਕਾਲੇ ਬਾਸੇ ਚਿੱਟਾ ਆਤੀ ਬੰਨਿਆ ਜੀ ਮੰਨ ਦਸੋ ਜੀ ਹਰਤੀ ਜ਼ਮੀਨ ਇਹਨਾਂ ਨੂੰ ਪੈਸੇ ਦੇਣਾ ਹਰ ਤਮਾਈ ਕਿੱਥੇ ਪੈਸੇ ਖਰਚ ਦੇਣੇ ਨੇ ਫਟਾ ਖੋਲ ਦਾਂਗੇ ਜੀ ਫਟਾ ਬੰਦ ਕਰ ਦਾਂਗੇ ਦੋ ਸੋ ਬੀਵੀਐਮ ਵੀ ਦਾ ਪੁਨਰਗਠਨ ਹੋਣਾ ਚਾਹੀਦਾ ਕਿ ਇਹਦਾ ਸਬਦਾਨ ਚੇਂਜ ਕਰੋ ਅੱਜ ਦਾ ਅੱਜ ਬਤਾ ਦੇ ਬੈਂਕ ਸਿਕਿਉਰਟੀ ਐਕਟ ਜਿਹੜੀ ਉਹਦੀ ਬੈਟਰੀ ਤੇ ਦੀ ਜਿਹੜੀ ਕੁਝ ਇੱਕ ਹੋਰ ਜਿਹੜੀ ਬਣਾਈ ਹੈ ਕਮੇਟੀ ਉਹਦਾ ਡੈਲੀਗੇਸ਼ਨ ਤੁਹਾਡੀ ਸਰਕਾਰ ਦਿੱਤੇ ਨਾਰਾ ਦੇ ਕੌਂਸਲ ਸਹੀ ਬਿਟਰ ਲਾੜੇ ਦੇ ਕੀ ਜਿਹੜਾ ਸਾਡੇ ਹੁੰਦੇ ਜਿਹੜੀ ਆ ਉਹ ਜਿਹੜੀ ਕਮੇਟੀ ਜਿਹੜੀ ਬਣ ਗਈ ਤੁਸੀਂ ਆਪ ਜਿਹੜੀ ਆ ਉਹ ਉਸ ਵੇਲੇ ਸਰਕਾਰ ਕੀ ਦੀ ਸੀ ਡੈਮ ਸੇਫਟੀ ਐਕਟ ਆਇਆ ਸੀਗਾ ਜਿਸ ਵੇਲੇ ਡੈਮ ਸੇਫਟੀ ਐਕਟ ਪਰਲਮੈਂਟ ਜਾਈ ਸਰਕਾਰ ਕੀ ਦੀ ਸੀ ਹੈ ਜੀ ਫਿਰ ਉਹ ਦੋਗੇ ਮਿਲਾਈਨ ਉਹ ਕਨ ਨਹੀਂ ਭਗਵੰਤ ਮਾਨ ਇਕੱਲਾ ਸੀ ਉੱਥੇ ਉਹ ਵਿਰੋਧ ਕਰਦਾ ਉੱਥੇ ਇਹਨਾਂ ਦੇ ਕਿੰਨੇ ਸੀ ਕਾਂਗਰਸ ਦੇ ਸਾਰੇ ਉੱਥੇ ਸੀਗੇ ਐ ਬੁਰਲ ਕਰਦੇ ਹੁਣ ਤੂੰ ਪਹਿਲੇ ਭਗਵੰਤ ਮਾਨ ਤੇ ਪਾਈ ਜਾ ਕੋਈ ਇਕੱਲਾ ਵੀ ਵਿਰੋਧ ਕਰੇ ਇੱਥੇ ਆ ਕੇ ਸਰਕਾਰ ਤੇ ਵੀ ਆ ਕੇ ਇਹੀ ਕਰੇ ਜਿਸ ਵੇਲੇ ਟਾਈਮ ਹੈ ਸੇਫਟੀ ਐਕਟ ਆਇਆ 2021 ਸਰਕਾਰ ਕੀ ਦੀ ਸੀ ਕਾਂਗਰਸ ਕਿਰਪਾ ਕਰਕੇ ਦੱਸ ਤੇ ਬ్రో ਬਾਅਦ ਫੋਨ ਦਾਪਤ ਨਾਲ ਤੋਂ ਬਾਅਦ ਰਾਤਿਆਂ ਦੀ ਗੱਲ ਕਰਦੀਆਂ ਤੁਸੀਂ ਇੱਕ ਲੋਕਿੰਦੀ ਗੱਲ ਲੱਗੀ ਹੈ ਕਿ ਗੁਰਦਾਸ ਤੇ ਪ੍ਰਸ਼ਾਸਨ ਨੇ ਇੱਕ ਫੈਸਲਾ ਕੀਤਾ ਕਿ ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਬਿਲਕੁਲ ਬ੍ਰੇਕ ਆਊਟ ਕੀ ਸੀ ਆਰਡਰ ਗਾ ਦਿੱਤੀ ਨੇ ਕਿ ਰਾਜ ਦੇ ਵਿੱਚ ਦੇਖੋ ਇਹ ਤਾਂ ਦੇਖੋ ਆਰਮੀ ਦਾ ਸਹਿਯੋਗ ਕਰਾਂਗੇ ਅਸੀਂ ਜੋ ਵੀ ਸਾਨੂੰ ਹੋਮ ਮਿਨਿਸਟਰੀ ਤੋਂ ਜਾਂ ਡਿਫੈਂਸ ਮਿਨਿਸਟਰੀ ਤੋਂ ਤਹਾ ਤੋਂ ਜਿਹੜੇ ਆਰਡਰ ਆਉਣ ਉਹਨੂੰ ਫੋਲੋ ਕਰਾਂਗੇ ਮੈਂ ਇਹੀ ਤਾਂ ਕਹਿਣਾ ਇੱਕ ਪਾਸੇ ਤਾਂ ਅਸੀਂ ਆਹ ਮੁਸੀਬਤ ਚ ਪਏ ਹੋਏ ਆਂ ਬਲੈਕਆਊਟ ਹੋ ਰਹੇ ਨੇ ਕੋਈ ਪਤਾ ਨਹੀਂ ਕਿਹੜੀ ਮਿਜ਼ਾਈਲ ਕਿੱਥੇ ਆਉਣੀ ਹੈ ਕਿੱਥੇ ਡਿੱਗਣੀ ਹੈ ਦੂਜੇ ਪਾਸੇ ਆਹ ਸਾਨੂੰ ਕਿਉਂ ਤੁਸੀਂ ਸੰਕਟ ਮਾੜਤਾ ਸਕਦੇ ਥੋੜਾ ਥੋੜਾ 12 ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜੂਗਾ ਕਰ ਲਿਓ ਉਹਨੂੰ ਕੀ ਕਰਨਾ ਅਸੀਂ ਕਿਹੜਾ ਇਸ ਪਾਣੀ ਨੂੰ ਡੇਚਣਾ ਹੈ ਗੱਲ ਕਰੋ ਰੌਲਟੀ ਦੀ ਵੀ ਚੱਲ ਰਹੀ ਹੈ ਪਰ ਅਸੀਂ ਤਾਂ ਇਹ ਨਾ ਬਿਜਲੀ ਪੈਦਾ ਕਰਨੀ ਉਹ ਵੀ ਕਿਸਾਨਾਂ ਵਾਸਤੇ ਹੈ ਖੇਤਾਂ ਜਾਊਗਾ ਉਹ ਵੀ ਕਿਸਾਨਾਂ ਵਾਸਤੇ ਹੈ ਪੀਣ ਵਾਸਤੇ ਹੈ ਉਹ ਵੀ ਪਿੰਡਾਂ ਨਾਲ ਵਾਸਤੇ ਸੋ ਇਹੇ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਭਾਜਪੀ ਜਿਹੜੀ ਹੈ ਉਹ ਐਂਟੀ ਪੰਜਾਬ ਹੈ ਜਦੋਂ ਉਹ ਕਿਸੇ ਹੋਰ ਪਾਸਿਓਂ ਨਾ ਜਿੱਤਣ ਚਾਹੇ ਉਹ ਵੋਟਾਂ ਵਾਲੇ ਪਾਸਿਓਂ ਚਾਹੇ ਉਹ ਕਿਸੇ ਬਸ ਜਦੋਂ ਨਾ ਉਹ ਸਿਚ ਕਰਦੇ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੀ ਸੰਗੀ ਘੁੱਟੀ ਜਾਵੇ ਤੇ ਇਹ ਨਹੀਂ ਹੋਣੀ। ਕੱਲ ਤਾਂ ਸਿਰਫ ਜਿਹੜੇ ਨਾ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਉਹੀ ਸ਼ਾਮਲ ਸੀ ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉੱਤਰਾਖੰਡ ਤੇ ਯੂਪੀ ਜਾਂ ਫਿਰ ਬੰਗਲਾਦੇਸ਼ਾਂ ਮਮਤਾ ਬੈਨੋਜੀ ਸੀਗੇ ਬਿਹਾਰ ਵਾਲਿਆਂ ਦਾ ਬਾਰਡਰ ਲੱਗਦਾ ਹੈ ਤੇ ਸਿੱਕਮ ਵਾਲੇ ਸੀਗੇ ਗੁਜਰਾਤ ਵਾਲੇ ਸੀ Rajasthan ਵਾਲੇ ਸੀ ਉਹਦੇ ਵਿੱਚ ਇਸ ਤਰ੍ਹਾਂ ਨਾਲ ਮੈਂ ਸਾਥੀਆ ਵਾਸਨ ਜਿਹੜਾ ਦੂਰ ਤੋਂ ਕਿਵੇਂ ਦੇਖਦੇ ਹੋ ਜੇ ਪੰਜਾਬ ਨੂੰ ਲੋੜ ਪੈਂਦਾ ਸੀ ਆਪਣੀ ਜਮੀਨ ਦੇ ਪਾਸੇ ਪਾਣੀ ਕੱਢ ਕੇ ਉਹਨਾਂ ਨੂੰ ਤਾਂ ਹੁਣ ਕੱਢ ਲਓ ਆਪ ਦਾ ਹਾਂ ਸਾਨੂੰ ਲੋੜ ਹੈ ਤੁਸੀਂ ਆਪਣੇ ਕੱਢ ਲਓ ਇਹ ਕੀ ਗੱਲਾਂ ਕਰਦੇ ਤੁਸੀਂ ਤੁਸੀਂ ਜਮੀਨ ਚੋਂ ਕੱਢ ਕੇ ਜੇ ਸਾਨੂੰ ਦੇਵੋਗੇ ਤੁਸੀਂ ਜਮੀਨ ਕੱਢ ਕੇ ਆਪ ਦੇ ਨਾਲ ਚ ਲੈ ਲਓ ਆਪਰੇਸ਼ਨ ਸਿੰਦੂਰ ਨੂੰ ਕਿਹੜਾ ਕਿਵੇਂ ਦੇਖਦੇ ਨੇ ਨਹੀਂ ਬਹੁਤ ਅੱਛਾ ਹੈ ਮੈਂ ਤਾਂ ਹਮ ਤੋਂ ਮੁਬਾਰਕਬਾਦ ਦੀ ਹੈ ਔਰ ਫੌਜ ਕੇ ਸਾਥ ਖੜੇ ਨੇ ਹਮ ਪੂਰਾ सरकार नहीं पूरे पंजाबी नब्बे परसेंट कुर्बानियां इस देश को इस तिरंगे को लहराने के लिए हमारे तो सामने भी हम ही खड़े होते हैं उनके पहली गोली पंजाबियों के सीने में ही आती है तो ऑपरेशन सिंदूर बड़ा अच्छा उनके जो जितने भी आतंकवादियों के जो मुख्यालय थे या उनके ट्रेनिंग सेंटर थे वो तबाह किए हैं बहुत अच्छी बात लेकिन उन्होंने क्या किया वो सिविल पे अटैक कर रहे हैं हमारे गुरुद्वारा साहब में वहां गोला गिरा तीन एक रागी, दो ग्रंथी पाठी सिंह शहीद हो गए मतलब वो सिविल पे कर रहे हैं हम उनके आतंकवादियों के टिकानों पर कर रहे हैं, ठीक है ना इवन हमने अभी उनकी फौज पर नहीं किया आतंकवादियों के टिकाने पर किया। तो अगर वो मतलब बाज नहीं आएंगे तो हमारी फौज तैयार है और फौज के हौंसिल बढ़ाने के लिए हम तैयार चारों ਦੇਪਾਟਮੈਂਟ ਆ ਪ੍ਰੀਤਾ ਤੱਕ ਜੋ ਪਾਣੀ ਦੀ ਜੋਸ਼ ਮੈਂਸ ਨੇ ਦਾਨ ਸਭਾ ਦੇ ਨਾਲ ਗੱਲ ਆ ਕੀਤੀ ਸੀ ਉਹਦਾ ਉਹ ਕਿਤੇ ਤੱਕ ਪ੍ਰੋਜੈਕਟ ਉਹ ਨਹੀਂ ਤਾਂ ਕਹਿਣਾ ਕਿ ਇਹ ਪਾਣੀ ਅਸੀਂ ਇੱਥੇ ਹੀ ਵਰਤਾਂਗੇ ਪਹਿਲਾਂ ਹੈਡ ਹੈਡ ਨੂੰ ਪਾਣੀ ਦੇ ਦਈਏ ਟੇਲਾਂ ਤੱਕ ਵੀ ਪਹੁੰਚਾਉਣਾ ਹੈ ਤੇ ਤੁਸੀਂ ਸਾਥੋਂ ਹਾਂ ਜੀ ਫੇਰ ਆਪ ਫੱਟੇ ਚੱਕਣਾ ਆ ਜੰਦੇ ਸਵੇਰੇ ਸਵੇਰੇ ਤੁਸੀਂ ਗੇਟ ਖੋਲਣ ਆ ਜੰਦੇ ਹੋ ਚੋਰੀਆਂ ਸਾਥੋਂ ਇਹ ਇਸ ਤਰ੍ਹਾਂ ਦੀ ਹਰਕਤ ਨੂੰ ਤਾਂ ਕੋਈ ਬਰਦਾਸ਼ਤ ਨਹੀਂ ਕਰਦਾ ਆਹ ਲੰਘ ਕੇ ਆਉਣ ਦੇ ਬਾਅਦ ਜਿਹੜਾ ਪਾਣੀ ਅੱਜ ਸਾਡਾ ਹੋ ਗਿਆ ਜੀ ਸਾਡੇ ਮਹਿਰਾਂ ਦੇ ਇੱਧਰਲੇ ਪਾਸੇ ਉਹ ਤਾਂ ਫਿਰ ਸਾਰਾ ਕੁਝ ਘਰਾਂ ਨਹੀਂ ਫਿਰਦਾ ਜੁਸਾਬ ਹੋਣ ਲੱਗ ਗਿਆ ਸਾਰਾ ਹੀ ਸੇਮ ਸਰ ਤੁਸੀਂ ਧਾਂਸ ਬਚ ਕੇ ਸੀ ਡਰਾਫਟ ਲੈ ਕੇ ਆਉਂਦੇ ਤਾਂ ਉਹ ਉਹ ਤਾਂ ਪਹਿਲਾਂ ਇਹਨਾਂ ਤੋਂ ਦਿਲ ਹੋ ਸੀ ਆਹਾ ਤੇ ਉਹ ਜਿਹੜਾ ਬਾਰਡਰ ਆ ਅਸੀਂ ਕਰ ਲਾਂਗੇ ਅਸੀਂ ਇਹ ਜੀ ਸਰ ਨੂੰ ਦੱਸਿਆ ਹੋਇਆ ਬਣਾਵਾਂਗੇ ਡਰਾਫਟ ਬਣਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦਾ ਕਿਉਂਕਿ ਕਾਨੂੰਨ ਨੇ ਅੱਗੇ ਪਤਾ ਨਹੀਂ ਕਿੰਨੇ ਸਾਲ ਚੱਲਣਾ ਹੁੰਦਾ ਸੋ ਉਹਦੇ 'ਚ ਕੋਈ ਕਮੀ ਨਾ ਰਹੇ ਜੀ ਤਾਕੇ ਕੋਈ ਇਸ ਤਰ੍ਹਾਂ ਦਾ ਕਲੋਜ਼ ਨਾ ਕੋਈ ਵੀਕਪੀਕ ਪੁਆਇੰਟਰ ਹੈ ਜੇ ਕਿ ਉਹ ਕੱਲ ਨੂੰ ਕੋਟਾਂ-ਕੂਟਾਂ ਚ ਲੈ ਜਾਣ ਸੋ ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਅਸੀਂ ਆਪ ਕਰਨ ਜੋਗੇ ਹੈਗੇ ਆ ਅਸੀਂ ਦੇਸ਼ ਦੀ ਰਾਖੀ ਕਰਨ ਜੋਗੇ ਹੈਗੇ ਆ ਤਾਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਜੋਗੇ